ਕਿਸ ਤਰ੍ਹਾਂ ਆਈਡੀਆ ਆਇਆ ਕਿ ਮੈਂ ਸ਼ਹਿਰ ਦੇ ਵਿੱਚ ਆ ਕੇ ਇੱਦਾਂ ਇਹੋ ਜਿਹੇ ਇਲਾਕੇ ਜਿੱਥੇ ਕਿ ਸਾਰਾ ਕੁਝ ਖਾਣ ਨੂੰ ਮਿਲਦਾ, ਮੈਂ ਦੇਸੀ ਚੀਜ਼ ਲੈ ਕੇ ਆਉਣੀ ਪਿੰਡ ਦੀ?
ਸਰ, ਇੱਕ ਇਹ ਸਿਹਤ ਵਾਸਤੇ ਬਹੁਤ ਵਧੀਆ ਆ ਤੇ ਇੱਕ ਇਹ ਪਿੰਡ ਤੋਂ ਆ ਤੇ ਇੱਕ ਇਹ ਚੁੱਲ੍ਹੇ ਤੋਂ ਆ, ਕੁੱਕਰ ਦੇ ਵਿੱਚ ਨਹੀਂ ਆ। ਚੁੱਲ੍ਹੇ ਦਾ ਸਵਾਦ ਵੈਸੇ ਹੀ ਤੁਹਾਨੂੰ ਪਤਾ ਬਹੁਤ ਵਧੀਆ ਆਉਂਦਾ ਆ, ਤੇ ਉਹਦੇ ਕਰਕੇ ਫਿਰ ਅਸੀਂ ਚੁੱਲ੍ਹੇ ਦਾ ਸਵਾਦ ਲਿਆਂਦਾ ਸ਼ਹਿਰ ਵਿੱਚ।
ਕਿ ਸ਼ਹਿਰ ਦੇ ਸਾਗ 'ਚ ਤੇ ਪਿੰਡ ਦੇ ਸਾਗ 'ਚ ਫਰਕ ਹੁੰਦਾ, ਆਖਿਰ ਕੀ ਫਰਕ ਹੁੰਦਾ?
ਸਰ, ਉਹਨਾਂ ਕੋਲ ਸਮਾਂ ਨਹੀਂ ਹੁੰਦਾ। ਮੇਨ ਪੁਆਇੰਟ ਸਮਾਂ ਹੈ ਤੇ ਪਿੰਡ ਵਾਲਿਆਂ ਕੋਲ ਸਮਾਂ ਹੁੰਦਾ। ਇੱਕ ਦਿਨ ਪੂਰਾ ਚਾਹੀਦਾ ਹੈ ਵਧੀਆ ਬਣਾਉਣ ਵਾਸਤੇ।
ਅੱਛਾ, ਸਾਗ।
ਹਾਂਜੀ, ਇਹ ਨਹੀਂ ਵੀ ਦੋ ਸੀਟੀਆਂ ਮਰਾਈਆਂ ਤੇ ਚਲੋ ਜੀ ਠੀਕ ਆ। ਜਿੰਨਾ ਇਹਨੂੰ ਆਪਾਂ ਮਤਲਬ ਬਣਾਈ ਜਾਵਾਂਗੇ, ਓਨਾ ਹੀ ਇਹ ਵਧੀਆ ਬਣੀ ਜਾਏਗਾ। ਤੇ ਤੁਹਾਨੂੰ ਪਤਾ ਇੱਥੇ ਸਾਰੇ ਜਾਣੇ ਹਫੜਾ ਦਫੜੀ ਹੁੰਦਾ, ਮੈਨੂੰ ਦੇ ਦਿਓ, ਆਹ ਦੇ ਦਿਓ, ਉਹ ਦੇ ਦਿਓ। ਨਾਸ਼ਤਾ ਵੀ ਨਹੀਂ ਕਰਕੇ ਜਾਂਦੇ ਕਈ ਸ਼ਹਿਰੀ। ਸਰ, ਸਵੇਰੇ 2 ਵਜੇ ਮੰਮੀ ਹੁਣੀ ਤਿਆਰ ਚਾੜ੍ਹ ਦਿੰਦੇ ਚੁੱਲ੍ਹੇ ਤੇ। ਹਾਂਜੀ, ਤੇ ਮੈਂ ਜਾ ਕੇ 7-8 ਵਜੇ ਜਾ ਕੇ ਇਹਨੂੰ ਘੋਟਣਾ ਹੁੰਦਾ ਹੈ ਆਪ। ਤੇ ਵੈਸੇ ਵੀ ਕੁੜੀਆਂ ਅੱਜ ਕੱਲ੍ਹ ਬਹੁਤ ਪਰੇਸ਼ਾਨ ਨੇ, ਨਿਕਲਦੀਆਂ ਨਹੀਂ ਆ, ਕਿਉਂਕਿ ਹਰ ਇੱਕ ਦੁਖੀ ਹੁੰਦਾ ਬੰਦਾ, ਜਾਂ ਤੇ ਉਹ ਬੰਦਾ ਗਲਤ ਬੰਨੇ ਚੱਲ ਜਾਏਗਾ ਤੇ ਜਾਂ ਉਹ ਘਰੋਂ ਨਿਕਲੇਗਾ ਨਹੀਂ। ਜੋ ਮਰਜ਼ੀ ਹੋ ਜੇ, ਮਿਹਨਤ ਕਰਨੀ ਨਾ ਛੱਡੋ, ਜਿਵੇਂ ਮਰਜ਼ੀ ਕਰੋ, ਬਸ ਇਹ ਆ ਵੀ ਗਲਤ ਬੰਨੇ ਨਾ ਜਾਓ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਵਿਖੇ। ਇੱਥੇ ਤੁਹਾਨੂੰ ਵੱਖ-ਵੱਖ ਜਿਹੜਾ ਕਿ ਖਾਣ ਨੂੰ ਪਕਵਾਨ ਮਿਲ ਜਾਣਗੇ, ਰੈਸਟੋਰੈਂਟ ਬੜੇ ਵੱਡੇ ਮਿਲ ਜਾਣਗੇ, ਵੈਸਟਰਨ ਚੀਜ਼ਾਂ ਖਾਣ ਨੂੰ ਤੁਹਾਨੂੰ ਮਿਲਣਗੀਆਂ। ਪਰ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਦਿਖਾਉਣ ਜਾ ਰਹੇ ਹਾਂ ਚੀਜ਼ ਜਿਹੜੀ ਕਿ ਪਿੰਡ ਨਾਲ ਰਿਲੇਟਡ ਆ। ਪਿੰਡ ਦਾ ਸਰਸੋਂ ਦਾ ਸਾਗ ਜਿਹੜਾ ਬਹੁਤ ਅਕਸਰ ਹੀ ਫੇਮਸ ਹੁੰਦਾ ਹੈ, ਉਹ ਤੁਹਾਨੂੰ ਅਸੀਂ ਰਣਜੀਤ ਐਵਨਿਊ ਦੇ ਪੋਰਸ਼ ਏਰੀਆ ਦੇ ਵਿੱਚ ਦਿਖਾਉਣ ਜਾ ਰਹੇ ਹਾਂ। ਪਰ ਇਹ ਜਿਹੜਾ ਸਾਗ ਹੈ, ਇੱਕ ਲੜਕੀ ਵੱਲੋਂ ਬਣਾਇਆ ਜਾਂਦਾ, ਜੋ ਕਿ ਸਪੈਸ਼ਲ ਪਿੰਡ ਤੋਂ ਆ ਕੇ ਸ਼ਹਿਰ ਵਾਸੀਆਂ ਨੂੰ ਸਾਗ ਖਵਾਉਣ ਆਉਂਦੀ ਹੈ, ਉਹ ਵੀ ਮੱਕੀ ਦੀ ਰੋਟੀ ਦੇ ਨਾਲ। ਤੁਹਾਨੂੰ ਦਿਖਾ ਦਈਏ, ਇਹ ਜਿਹੜਾ ਭੈਣ ਵੱਲੋਂ ਜਿਹੜਾ ਸੈਟਅਪ ਸ਼ੁਰੂ ਕੀਤਾ ਗਿਆ ਵਾ, ਸਾਰੀ ਗੱਲਬਾਤ ਕਰਾਂਗੇ ਆਖਿਰ ਕਿਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਸੈਟਅਪ ਹੈ। ਇੱਕ ਬਹੁਤ ਵਧੀਆ ਇੱਕ ਮੋਟੀਵੇਟ ਵਾਲੀ ਗੱਲ ਹੈ ਕਿ ਜਿਹੜੀ ਲੜਕੀਆਂ ਨੇ ਅੱਗੇ ਵਧ ਰਹੀਆਂ ਨੇ, ਆਪਣਾ ਕੰਮ ਕਰ ਰਹੀਆਂ ਨੇ, ਘਰਦਿਆਂ ਦੇ ਸਿਰ ਤੇ ਨਹੀਂ, ਆਪ ਅੱਗੇ ਵਧਣਾ ਚਾਹੁੰਦੀਆਂ ਨੇ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ ਜੀ ਤੁਹਾਡਾ?
ਰਾਜਵੀਰ ਕੌਰ।
ਅੱਛਾ, ਤੁਸੀਂ ਇਹ ਸੈਟਅਪ ਸ਼ੁਰੂ ਕੀਤਾ, ਆਖਿਰ ਕਿਉਂ ਕੀਤਾ? ਕਿਸ ਤਰ੍ਹਾਂ ਆਈਡੀਆ ਆਇਆ ਕਿ ਮੈਂ ਸ਼ਹਿਰ ਦੇ ਵਿੱਚ ਆ ਕੇ ਇੱਦਾਂ ਇਹੋ ਜਿਹੇ ਇਲਾਕੇ ਜਿੱਥੇ ਕਿ ਸਾਰਾ ਕੁਝ ਖਾਣ ਨੂੰ ਮਿਲਦਾ, ਮੈਂ ਦੇਸੀ ਚੀਜ਼ ਲੈ ਕੇ ਆਉਣੀ ਪਿੰਡ ਦੀ?
ਸਰ, ਇੱਕ ਇਹ ਸਿਹਤ ਵਾਸਤੇ ਬਹੁਤ ਵਧੀਆ ਆ ਤੇ ਇੱਕ ਇਹ ਪਿੰਡ ਤੋਂ ਆ ਤੇ ਇੱਕ ਇਹ ਚੁੱਲ੍ਹੇ ਤੋਂ ਆ।
ਅੱਛਾ।
ਕੁੱਕਰ ਦੇ ਵਿੱਚ ਨਹੀਂ ਆ।
ਅੱਛਾ।
ਤੇ ਚੁੱਲ੍ਹੇ ਦਾ ਸਵਾਦ ਵੈਸੇ ਹੀ ਤੁਹਾਨੂੰ ਪਤਾ ਬਹੁਤ ਵਧੀਆ ਆਉਂਦਾ ਆ, ਤੇ ਉਹਦੇ ਕਰਕੇ ਫਿਰ ਅਸੀਂ ਚੁੱਲ੍ਹੇ ਦਾ ਸਵਾਦ ਲਿਆਂਦਾ ਸ਼ਹਿਰ ਵਿੱਚ।
ਅੱਛਾ।
ਅਸੀਂ ਜਦੋਂ ਆਉਂਦੇ ਹਾਂ ਇੱਥੇ ਖਾਣ ਪੀਣ ਤੇ ਸਾਨੂੰ ਸਵਾਦ ਜਿਹਾ ਨਹੀਂ ਲੱਗਦਾ ਜੋ ਘਰ ਦਾ ਸਵਾਦ ਆ। ਅਸੀਂ ਕਿਹਾ ਕਿਉਂ ਨਾ ਚੈੱਕ ਕਰਵਾਇਆ ਜਾਏ ਸਾਰਿਆਂ ਨੂੰ। ਤੇ ਫਿਰ ਸਾਰੇ ਅਸੀਂ ਆਪਣਾ ਕੰਮ ਬਿਜ਼ਨਸ ਛੋਟਾ ਜਿਹਾ ਹੀ ਸੈਟਅਪ ਕੀਤਾ ਹੈ।
ਅੱਛਾ, ਤੇ ਕਿਸ ਤਰ੍ਹਾਂ ਮਤਲਬ ਕਿ ਸਾਗ ਦੇ ਸ਼ਹਿਰ, ਤੁਸੀਂ ਇੱਕ ਤੁਹਾਡੇ ਵੱਲੋਂ ਗੱਲ ਕੀਤੀ, ਸ਼ਹਿਰ ਦੇ ਸਾਗ 'ਚ ਤੇ ਪਿੰਡ ਦੇ ਸਾਗ 'ਚ ਫਰਕ ਹੁੰਦਾ, ਆਖਿਰ ਕੀ ਫਰਕ ਹੁੰਦਾ?
ਸਰ, ਉਹਨਾਂ ਕੋਲ ਸਮਾਂ ਨਹੀਂ ਹੁੰਦਾ।
ਮੇਨ ਪੁਆਇੰਟ ਸਮਾਂ ਹੈ ਤੇ ਪਿੰਡ ਵਾਲਿਆਂ ਕੋਲ ਸਮਾਂ ਹੁੰਦਾ।
ਅੱਛਾ।
ਇਹਨੂੰ ਇੱਕ ਦਿਨ ਪੂਰਾ ਚਾਹੀਦਾ ਆ।
ਅੱਛਾ, ਸਾਗ।
ਵਧੀਆ ਬਣਾਉਣ ਵਾਸਤੇ, ਹਾਂਜੀ। ਇਹ ਨਹੀਂ ਵੀ ਦੋ ਸੀਟੀਆਂ ਮਰਾਈਆਂ ਤੇ ਚਲੋ ਜੀ ਠੀਕ ਆ। ਇਹਨੂੰ ਇੱਕ ਦਿਨ ਜਿੰਨਾ ਇਹਨੂੰ ਆਪਾਂ ਮਤਲਬ ਬਣਾਈ ਜਾਵਾਂਗੇ, ਓਨਾ ਹੀ ਇਹ ਵਧੀਆ ਬਣੀ ਜਾਏਗਾ।
ਅੱਛਾ।
ਓਨਾ ਹੀ ਇਹਦਾ ਟੇਸਟ ਵੀ ਵਧੀਆ ਆਏਗਾ।
ਅੱਛਾ।
ਹਾਂਜੀ।
ਪ੍ਰੋਸੈਸ ਕੀ ਹੁੰਦਾ ਸਾਗ ਬਣਾਉਣ ਦਾ? ਤੁਹਾਡੇ ਪ੍ਰੋਸੈਸ 'ਚ ਕੀ ਫਰਕ ਹੈਗਾ ਸ਼ਹਿਰ ਵਾਲੇ ਵਾਸੀਆਂ ਤੋਂ? ਕਿਸ ਤਰ੍ਹਾਂ ਬਣਾਉਂਦੇ ਹੋ, ਕਿੰਨਾ ਸਮਾਂ ਲੱਗਦਾ, ਕਿਵੇਂ ਸ਼ੁਰੂਆਤ ਕਰਦੇ ਹੋ?
ਸਾਰੇ ਇਹਦੀ ਇੱਕ ਇਹ ਸਭ ਤੋਂ ਪਹਿਲਾਂ ਇਹਨੂੰ ਸਾਫ਼ ਕਰਨਾ ਹੁੰਦਾ, ਪੰਜ ਪਾਣੀਆਂ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ। ਪਹਿਲਾਂ ਇਹਨੂੰ ਚੁਗਣਾ, ਫਿਰ ਇਹਨੂੰ ਸਾਫ਼ ਸਫਾਈ ਕਰਨੀ, ਕਿਉਂਕਿ ਉਹ ਕਿਸੇ ਕੋਲ ਟਾਈਮ ਹੀ ਨਹੀਂ ਹੈ, 2 ਘੰਟੇ ਤੇ ਮਾਮੂਲੀ ਨਿਕਲ ਜਾਂਦੇ ਆ ਇਹ ਚੀਜ਼ ਵੱਲੋਂ। ਤੇ ਇਸ ਕਰਕੇ ਪਿੰਡਾਂ ਦੇ ਵਿੱਚ ਖੁੱਲ੍ਹਾ ਟਾਈਮ ਆ। ਤੁਹਾਨੂੰ ਪਤਾ ਬੀਬੀਆਂ ਆਪਣੀਆਂ ਚਾਚੇ ਤਾਏ ਦੀਆਂ ਜਿੰਨੀਆਂ ਵੀ ਆ, ਲੈ ਆਈ ਦੀਆਂ ਵੀ ਆ ਜਾਓ ਮੰਮੀ ਹੋਣੀ ਤੁਸੀਂ ਸਾਰੇ। ਤੇ ਤੁਹਾਨੂੰ ਪਤਾ ਇੱਥੇ ਸਾਰੇ ਜਾਣੇ ਹਫੜਾ ਦਫੜੀ ਹੁੰਦਾ, ਮੈਨੂੰ ਦੇ ਦਿਓ, ਆਹ ਦੇ ਦਿਓ, ਉਹ ਦੇ ਦਿਓ, ਨਾਸ਼ਤਾ ਵੀ ਨਹੀਂ ਕਰਕੇ ਜਾਂਦੇ ਕਈ ਸ਼ਹਿਰੀ।
ਅੱਛਾ।
ਇਸ ਕਰਕੇ ਅਸੀਂ ਇਹ ਚੀਜ਼ ਲੈ ਕੇ ਆਏ ਹਾਂ।
ਅੱਛਾ, ਚੁੱਕਦੇ ਹੋ ਫਿਰ, ਪੰਜ ਸਾਫ਼ ਸੁਫ ਕਰਕੇ ਫਿਰ ਕਿਸ ਤਰ੍ਹਾਂ ਬਣਾਉਂਦੇ? ਕਿਤੇ ਚੁੱਲ੍ਹੇ ਤੇ?
ਚੁੱਲ੍ਹੇ ਤੇ, ਚੁੱਲ੍ਹੇ ਤੇ ਸਰ, ਚੁੱਲ੍ਹੇ ਤੇ ਫਿਰ ਕੱਟੀ ਦਾ ਇਹਨੂੰ, ਮੰਮੀ ਕੱਟਦੇ ਨੇ।
ਅੱਛਾ।
ਤੇ ਉਹ ਕੱਟ ਕੇ ਫਿਰ ਅੱਗ ਬਾਲੀ ਹੁੰਦੀ ਆ, ਨਾਲ ਹੀ ਕਰੀ ਜਾਣਾ ਤੇ ਨਾਲ ਹੀ ਅਸੀਂ ਪਾਈ ਜਾਣਾ ਏ।
ਅੱਛਾ।
ਤੇ ਅੱਗ ਅਸੀਂ ਬਾਲੀ ਜਾਣੀ ਆ। ਤੇ ਜਿੰਨਾ ਚਿਰ ਇਹ ਪੂਰੀ ਤਰ੍ਹਾਂ ਐਂ ਮਲਾਈ ਵਾਂਗੂ ਨਹੀਂ ਹੁੰਦਾ, ਓਨਾ ਚਿਰ ਅਸੀਂ ਲਾਹੀਦਾ ਨਹੀਂ। ਪਾਣੀ ਪਾ ਪਾ ਕੇ ਅਸੀਂ ਗਰਮ ਕਰ ਕਰਕੇ ਫਿਰ ਵਿੱਚ ਪਾਣੀ ਪਾ ਪਾ ਕੇ ਅਸੀਂ ਇਹਨੂੰ ਪਕਾਉਣਾ ਪੂਰੀ ਤਰ੍ਹਾਂ।
ਅੱਛਾ, ਕਿੰਨਾ ਕੁ ਸਮਾਂ ਲੱਗ ਜਾਂਦਾ ਵਾ, ਮਤਲਬ ਕਿ ਕਿੰਨਾ ਸਵੇਰੇ, ਕਿਉਂਕਿ ਤੁਸੀਂ ਆਉਣਾ ਹੁੰਦਾ ਇੱਥੇ, ਤੇ ਸਵੇਰੇ ਕਿੰਨੇ ਵਜੇ ਸਟਾਰਟ ਕਰਦੇ ਹੋ, ਕਿੰਨੇ ਵਜੇ ਤੱਕ ਬਣਦਾ ਵਾ?
ਸਰ, ਸਵੇਰੇ 2 ਵਜੇ ਮੰਮੀ ਹੁਣੀ ਤਿਆਰ ਚਾੜ੍ਹ ਦਿੰਦੇ ਚੁੱਲ੍ਹੇ ਤੇ।
ਅੱਛਾ, 2 ਵਜੇ।
ਹਾਂਜੀ, ਤੇ ਮੈਂ ਜਾ ਕੇ 7-8 ਵਜੇ ਜਾ ਕੇ ਇਹਨੂੰ ਘੋਟਣਾ ਹੁੰਦਾ ਹੈ ਆਪ।
ਅੱਛਾ।
ਜਿੰਨਾ ਤੱਕ ਮੈਨੂੰ ਨਾ ਤਸੱਲੀ ਹੋਵੇ, ਮੈਂ ਓਨਾ ਚਿਰ ਚੀਜ਼ ਨਹੀਂ ਲਿਆਉਣੀ।
ਅੱਛਾ।
ਮੱਕੀ ਹਾਂਜੀ ਸਰ।
ਦੀ ਰੋਟੀ ਮਿਲ ਜਾਏਗੀ? ਜੀ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਸਾਗ ਹੈ, ਸ਼ਹਿਰ ਵਾਸੀਆਂ ਨੂੰ ਆਹ ਤੁਹਾਨੂੰ ਸਾਗ ਦਿਖਾ ਦੇਣਾ। ਇਹ ਭੈਣ ਵੱਲੋਂ ਜਿਹੜਾ ਕਿ ਸਾਗ ਇੱਥੇ ਰੱਖਿਆ ਹੋਇਆ, ਜਿਹੜਾ ਕਿ ਇਹਨਾਂ ਵੱਲੋਂ ਬਣਾਇਆ ਗਿਆ ਵਾ। ਅਕਸਰ ਅਸੀਂ ਸਾਗ ਦੇਖਦੇ ਹਾਂ ਸ਼ਹਿਰਾਂ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਬਣਾਇਆ ਜਾਂਦਾ, ਪਰ ਇਹਨਾਂ ਦਾ ਜਿਹੜਾ ਸਾਗ ਹੈ ਕਿ 2 ਵਜੇ ਤੋਂ ਹੀ ਸ਼ੁਰੂ ਹੋ ਜਾਂਦਾ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਇੱਥੇ ਰਣਜੀਤ ਐਵਨਿਊ ਦੀ ਗੱਲ ਕਰ ਲਈਏ, ਪੋਸ਼ ਏਰੀਆ ਵਾ, ਸ਼ਹਿਰੀ ਇਲਾਕਾ ਵਾ, ਇੱਥੇ ਜਿਹੜੇ ਲੋਕੀ ਨੇ ਕਿ ਵੈਸਟਰਨ ਚੀਜ਼ਾਂ ਖਾਣ ਪਸੰਦ ਕਰਦੇ, ਪਰ ਜਿਹੜਾ ਸਰਸੋਂ ਦਾ ਸਾਗ, ਜਿਹੜਾ ਪਿੰਡ ਦੀ ਚੀਜ਼ ਆ, ਉਹ ਵੀ ਇੱਥੇ ਖਾਣ ਨੂੰ ਵਧੀਆ ਮਿਲ ਰਹੀ ਹੈ। ਭੈਣ ਵੱਲੋਂ ਜਿਸ ਤਰ੍ਹਾਂ ਦੱਸਿਆ ਗਿਆ, 2 ਵਜੇ ਸ਼ੁਰੂ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ 7 ਵਜੇ ਤੱਕ ਜਿਹੜਾ ਕਿ ਘੋਟਦੇ ਆ ਤੇ ਫਿਰ ਬਣਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ, ਛੋਟਾ ਜਿਹਾ ਇੱਕ ਸੈਟਅਪ ਹੈ। ਇੱਕ ਪਿੰਡ ਦੀਆਂ ਕੁੜੀਆਂ ਨੂੰ ਅਕਸਰ ਹੀ ਕਿਹਾ ਜਾਂਦਾ ਹੈ ਕਿ ਪਿੰਡ ਦੀਆਂ ਕੁੜੀਆਂ ਬਾਹਰ ਨਹੀਂ ਨਿਕਲਦੀਆਂ, ਪਰ ਇਹ ਜਿਹੜੀ ਪਿੰਡ ਦੀ ਧੀ ਹੈ, ਜਿਹੜੀ ਬਾਹਰ ਨਿਕਲ ਕੇ ਆਪਣਾ ਇੱਥੇ ਰਣਜੀਤ ਐਵਨਿਊ ਤੇ ਸ਼ਹਿਰੀ ਇਲਾਕੇ ਦੇ ਵਿੱਚ ਸੈਟਅਪ ਲੈ ਕੇ ਆਏ ਨੇ ਤੇ ਉਸ ਤੋਂ ਬਾਅਦ ਸ਼ੁਰੂ ਕੀਤਾ ਵਾ। ਤੇ ਗੱਲਬਾਤ ਕਰ ਲੈਂਦੇ ਹਾਂ ਹੋਰ ਵੀ। ਤੁਸੀਂ ਦੇਖ ਸਕਦੇ ਹੋ ਕਿ ਕਸਟਮਰਾਂ ਦੇ ਨਾਲ ਮੱਕੀ ਦੀ ਰੋਟੀ ਹੁੰਦੀ ਹੈ, ਸਾਗ ਹੁੰਦਾ ਹੈ, ਹੋਰ ਵੀ ਚੀਜ਼ ਹੁੰਦੀਆਂ ਵਾ। ਗੱਲਬਾਤ ਜਾਰੀ ਰੱਖਦੇ ਹਾਂ। ਤੇ ਫਿਰ ਉਸ ਤੋਂ ਬਾਅਦ ਤੁਸੀਂ 7 ਵਜੇ ਤੋਂ ਬਾਅਦ ਸ਼ੁਰੂ ਕਰ ਦਿੰਦੇ ਹੋ ਤੇ ਕਿੰਨੀ ਦੇਰ ਤੱਕ ਘੋਟਦੇ ਰਹਿੰਦੇ ਹੋ?
ਸਰ, ਅੱਧਾ ਘੰਟਾ ਘੋਟੀ ਦਾ ਉਹਨੂੰ।
ਅੱਛਾ।
ਪੂਰੀ ਅੱਲਣ ਉਹਦੇ ਵਿੱਚ ਪਾਈਦਾ ਆ ਪਕਾ ਕੇ, ਤੇ ਫਿਰ ਉਹਨੂੰ ਚੰਗੀ ਤਰ੍ਹਾਂ ਮਲਾਈ ਵਾਂਗੂ ਹੋਏਗਾ ਤੇ ਫਿਰ ਉਹਨੂੰ ਛੱਡੀਦਾ, ਨਹੀਂ ਤੇ ਉਸ ਤਰ੍ਹਾਂ ਨਹੀਂ ਛੱਡੀਦਾ।
ਅੱਛਾ, ਫਿਰ ਸ਼ਹਿਰ ਨਾਲੋਂ ਪਿੰਡ ਦਾ ਸਾਗ ਮਲਾਈ ਵਰਗਾ ਹੋ ਜਾਂਦਾ, ਵੱਖਰਾ ਹੁੰਦਾ?
ਹਾਂਜੀ ਹਾਂਜੀ ਸਰ, ਉਹ ਬਿਲਕੁਲ ਵੱਖਰਾ ਹੁੰਦਾ ਹੈ।
ਅੱਛਾ।
ਮੇਰੇ ਕਸਟਮਰ ਵੀ ਆਉਂਦੇ ਇੱਥੋਂ ਡੇਲੀ ਦੇ ਸ਼ਹਿਰ ਦੇ, ਤੇ ਉਹ ਵੀ ਇਹੀ ਕਹਿੰਦੇ ਆ ਵੀ ਨਹੀਂ ਭੈਣ, ਸਾਡੇ ਕੋਲ ਨਹੀਂ ਇਹ ਚੀਜ਼ ਬਣਦੀ, ਤੇ ਉਹ ਤੁਸੀਂ ਬਣਾ ਕੇ ਲਿਆਂਦੇ ਜੀ।
ਜੀ, ਤੁਸੀਂ ਦੇਖਣ ਨਾਲ ਨਾਲ ਕੰਮ ਜਾਰੀ ਰੱਖ ਰਿਹਾ। ਮੱਕੀ ਦੀ ਰੋਟੀ ਤੁਹਾਨੂੰ ਹੁਣੇ ਇੱਕ ਕਸਟਮਰ ਆਏ ਨੇ, ਉਹਨਾਂ ਤੋਂ ਪਲੇਟ ਤਿਆਰ ਕੀਤੀ ਜਾ ਰਹੀ ਹੈ, ਤੁਹਾਨੂੰ ਪਲੇਟ ਦਿਖਾਵਾਂਗੇ, ਕਿਉਂਕਿ ਜਿਹੜੀ ਚੀਜ਼ ਹੈ ਕਿ ਵੱਖਰੀ ਚੀਜ਼ ਹੈ, ਇੱਕ ਸ਼ਹਿਰ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ। ਪਿੰਡ ਦਾ ਬਣਿਆ ਹੋਇਆ ਸਾਗ। ਅਕਸਰ ਹੀ ਲੋਕੀ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਪਿੰਡੋਂ ਸਾਗ ਮੰਗਵਾਉਂਦੇ ਨੇ ਕਿ ਸਾਡੇ ਲਈ ਪਿੰਡ ਦਾ ਸਾਗ ਲੈ ਕੇ ਆਓ, ਪਰ ਇਸ ਜਿਹੜੇ ਭੈਣ ਵੱਲੋਂ ਜਿਹੜਾ ਕਿ ਸ਼ਹਿਰ ਵਾਲੇ ਵਾਸੀਆਂ ਨੂੰ ਜਿਹੜਾ ਕਿ ਪਿੰਡ ਦਾ ਸਾਗ ਬਣਾ ਕੇ ਖਵਾਇਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕਸਟਮਰ ਆਏ ਨੇ, ਮੱਕੀ ਦੀ ਰੋਟੀ ਜਿਹੜੀ ਪੈਕ ਕੀਤੀ ਜਾ ਰਹੀ ਹੈ। ਜਿਹੜੇ ਲੋਕ ਨੇ ਇੱਥੇ ਖਾਣ ਆਉਂਦੇ ਨੇ ਕਿ ਅਕਸਰ ਹੀ ਪਿੰਡ ਦਾ ਸਵਾਦ, ਉਹੀ ਗੱਲ, ਪਿੰਡ ਦੇ ਵਿੱਚ ਇੱਕ ਨੈਚੁਰਲ ਚੀਜ਼ਾਂ ਹੁੰਦੀਆਂ ਨੇ। ਸ਼ਹਿਰ ਦੇ ਵਿੱਚ ਇੱਕ ਟਾਈਮ ਦੀ ਕਮੀ ਹੁੰਦੀ ਆ, ਹੋਰ ਵੀ ਚੀਜ਼ ਦੀ ਕਮੀ ਹੁੰਦੀ, ਪਰ ਪਿੰਡ ਵਾਲੇ ਨੇ ਪੂਰੇ ਰੀਝ ਦੇ ਨਾਲ, ਮਨ ਦੇ ਰੀਝ ਦੇ ਨਾਲ ਜਿਹੜਾ ਕਿ ਚੀਜ਼ ਬਣਾਉਂਦੇ ਨੇ। ਤੁਸੀਂ ਦੇਖ ਸਕਦੇ ਹੋ ਫਿਰ ਕਸਟਮਰ ਆ ਰਹੇ ਨੇ ਤੇ ਉਹ ਹੋਰ ਵੀ ਤੁਸੀਂ ਦੇਖ ਸਕਦੇ ਹੋ ਕਿ ਇਹ ਕੋਈ ਵੱਡਾ ਸੈਟਅਪ ਨਹੀਂ ਹੈ, ਛੋਟਾ ਜਿਹਾ ਸੈਟਅਪ ਹੈ। ਪਿੰਡ ਦੀਆਂ ਜਿਹੜੀਆਂ ਧੀਆਂ ਨੇ ਉਹ ਅਕਸਰ ਹੀ ਜੇ ਇਸ ਤਰ੍ਹਾਂ ਨਿਕਲਣਗੀਆਂ ਤੇ ਹੋਰ ਮੋਟੀਵੇਟ, ਜ਼ਰੂਰੀ ਨਹੀਂ ਕਿ ਸ਼ਹਿਰ ਦੀਆਂ ਹੀ ਧੀਆਂ ਅੱਗੇ ਨਿਕਲ ਸਕਦੀਆਂ ਨੇ, ਪੰਜਾਬ 'ਚ ਹਰ ਇੱਕ ਧੀ ਜਿਹੜੀ ਹੈ ਕਿ ਅੱਗੇ ਵੱਧ ਸਕਦੀ ਹੈ। ਗੱਲਬਾਤ ਜ਼ਰੂਰੀ ਜਾਰੀ ਰੱਖਾਂਗੇ। ਅੱਛਾ, ਤੇ ਗੱਲ ਤੁਹਾਡੇ ਮਨ ਦੇ ਵਿੱਚ ਕਿੱਦਾਂ ਹੈ ਕਿ ਮੈਂ ਸ਼ਹਿਰ ਦੇ ਵਿੱਚ ਹੀ ਜਾ ਕੇ ਲਾਉਣੀ ਆ ਤੇ ਮੈਂ ਇੱਥੇ ਕਿ ਆਸੇ-ਪਾਸੇ ਸ਼ੁਰੂ ਨਹੀਂ ਕੀਤਾ, ਤੁਸੀਂ ਇੰਨੀ ਦੂਰ ਸ਼ਹਿਰ 'ਚ ਆਏ ਕਿਉਂ, ਕਿਵੇਂ ਮਨ ਦੇ ਵਿੱਚ ਆਇਆ?
ਸਰ, ਇੱਥੇ ਜਦੋਂ ਖਾਣ ਆਈਦਾ ਸੀ ਚਾਂਪਾਂ ਸੀ।
ਜੀ, ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਉਹੀ ਗੱਲਬਾਤ ਜਾਰੀ ਰੱਖਾਂਗੇ ਕਿ ਆਖਿਰ ਕਿਉਂ ਸੋਚਿਆ ਕਿ ਇਹ ਸ਼ਹਿਰ ਦੇ ਵਿੱਚ ਹੀ ਆ ਗਏ ਜਿਹੜਾ ਰਣਜੀਤ ਐਵਨਿਊ, ਜਿੱਥੇ ਇੰਨਾ ਵੈਸਟਰਨ ਕਲਚਰ ਆ, ਉੱਥੇ ਦੇਸੀ, ਕਿਉਂ ਤੁਹਾਡੇ ਮਨ 'ਚ ਆਇਆ ਕਿ ਮੈਂ ਸ਼ਹਿਰ ਦੇ ਵਿੱਚ ਹੀ ਆ ਕੇ ਸ਼ੁਰੂ ਕਰਨੀ ਹੈ, ਉਹ ਵੀ ਰਣਜੀਤ ਐਵਨਿਊ 'ਚ?
ਇੱਥੇ ਖਾਣ ਆਈਦਾ ਸੀ ਵੀ ਚਾਂਪਾਂ ਹੀ, ਨਿਊਡਲ ਹੀ, ਸਾਰਾ ਕੁਝ ਹੀ, ਮੈਦੇ ਦਾ ਹੀ।
ਅੱਛਾ।
ਤੇ ਅਸੀਂ ਆ ਵੀ ਭੀੜ ਵੀ ਲੱਗਦੀ ਜਾਂਦੀ ਆ।
ਅੱਛਾ।
ਤੇ ਅਸੀਂ ਸੋਚਿਆ ਵੀ ਆਪਾਂ ਆਪਣੀ ਕਿਉਂ ਨਾ ਕੋਈ ਚੀਜ਼ ਲੈ ਕੇ ਆਈਏ। ਤੇ ਫਿਰ ਅਸੀਂ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਨਾਲੇ ਹੈਲਦੀ, ਬਹੁਤ ਵਧੀਆ ਜਿਹੜੀ ਚੀਜ਼ ਆ, ਇਹਦੇ ਵਿੱਚ ਕੋਈ ਮਿਲਾਵਟ ਨਹੀਂ, ਕੋਈ ਕੁਝ ਨਹੀਂ, ਸਿਰਫ ਇਹ ਆ ਵੀ ਆਪਣੀ ਸਿਹਤ ਦਾ ਵਧੀਆ ਆ, ਕੋਈ ਨੁਕਸਾਨ ਨਹੀਂ।
ਤੇ ਵੈਸੇ
ਅੱਜ ਕੱਲ੍ਹ ਦੇ ਵੈਸੇ ਵੀ ਨਾ ਬੱਚੇ ਜਿਹੜੇ ਆ, ਬਜ਼ੁਰਗ ਆ, ਉਹ ਜ਼ਿਆਦਾ ਖਾਂਦੇ ਆ, ਬੱਚੇ ਜਿਹੜੇ ਇਹ ਚੀਜ਼ਾਂ ਭੁੱਲਦੇ ਜਾਣ ਡਏ ਆ।
ਅੱਛਾ।
ਅਸੀਂ ਥੋੜ੍ਹਾ ਜਿਹਾ ਕਲਚਰ ਲਿਆਂਦਾ ਆ ਵੀ ਉਹਨਾਂ ਨੂੰ ਵੀ ਪਤਾ ਲੱਗੇ ਵੀ ਸਾਡੇ ਇਹ ਚੀਜ਼ ਹੈਗੀ ਆ, ਅਸੀਂ ਵੀ ਖਾਣੀ ਆ।
ਚਲੋ, ਇਹ ਤੇ ਕਲਚਰ ਦੀ ਗੱਲ ਆ ਗਈ, ਪਰ ਅਕਸਰ ਹੀ ਕਹਿੰਦੇ ਪਿੰਡ ਦੀਆਂ ਕੁੜੀਆਂ ਬਾਹਰ ਨਹੀਂ ਨਿਕਲਦੀਆਂ, ਜ਼ਿਆਦਾ ਘਰੇ ਰਹਿੰਦੀਆਂ, ਪਰ ਤੁਸੀਂ ਪਿੰਡ ਤੋਂ ਉੱਠ ਕੇ ਆਏ ਹੋ, ਇੱਕ ਦੂਜੀ ਕੁੜੀਆਂ ਲਈ ਵੀ ਇੱਕ ਤੁਹਾਡੇ ਲਈ ਇੱਕ ਤੁਸੀਂ ਪ੍ਰੇਰਨਾ, ਮਤਲਬ ਕਿ ਮੋਟੀਵੇਸ਼ਨ ਹੈ ਕਿ ਜੇ ਉਹ ਭੈਣ ਨਿਕਲ ਸਕਦੀ ਤੇ ਮੈਂ ਵੀ ਨਿਕਲ ਸਕਦੀ। ਉਹ ਤੁਹਾਡੇ ਮਨ 'ਚ ਕਿੱਦਾਂ, ਘਰ ਪਰਿਵਾਰ ਨੇ ਸਪੋਰਟ ਕੀਤਾ ਪੂਰਾ?
ਹਾਂਜੀ ਹਾਂਜੀ, ਉਹਨਾਂ ਦਾ ਸਪੋਰਟ ਹੈ ਤੇ ਅਸੀਂ ਅੱਜ ਇੱਥੇ ਖੜ੍ਹੇ ਹਾਂ। ਤੇ ਵੈਸੇ ਵੀ ਕੁੜੀਆਂ ਅੱਜ ਕੱਲ੍ਹ ਬਹੁਤ ਪਰੇਸ਼ਾਨ ਨੇ, ਨਿਕਲਦੀਆਂ ਨਹੀਂ ਆ, ਕਿਉਂਕਿ ਹਰ ਇੱਕ ਦੁਖੀ ਹੁੰਦਾ ਬੰਦਾ, ਤੁਹਾਨੂੰ ਪਤਾ ਹੈ, ਜਾਂ ਤੇ ਉਹ ਬੰਦਾ ਗਲਤ ਬੰਨੇ ਚੱਲ ਜਾਏਗਾ ਤੇ ਜਾਂ ਉਹ ਘਰੋਂ ਨਿਕਲੇਗਾ ਨਹੀਂ। ਤੇ ਅਸੀਂ ਇਸ ਕਰਕੇ ਇਹ ਲਿਆਂਦੀ ਆ, ਸਿੱਖਿਆ ਇਹ ਆਈ ਆ ਕਿ ਜੋ ਮਰਜ਼ੀ ਹੋ ਜੇ, ਮਿਹਨਤ ਕਰਨੀ ਨਾ ਛੱਡੋ, ਜਿਵੇਂ ਮਰਜ਼ੀ ਕਰੋ, ਬਸ ਇਹ ਆ ਵੀ ਗਲਤ ਬੰਨੇ ਨਾ ਜਾਓ।
ਅੱਛਾ, ਪਰਿਵਾਰ ਦੇ ਵਿੱਚ ਕੌਣ ਕੌਣ?
ਪਰਿਵਾਰ ਦੇ ਵਿੱਚ ਸਾਰੇ ਆ।
ਅੱਛਾ, ਤੇ ਮਾਂ ਪਿਓ, ਭੈਣ ਭਰਾ ਸਾਰਿਆਂ ਨੇ ਮਦਦ ਕੀਤੀ ਹੈ ਕਿ ਤੂੰ ਲਾ ਜਾ ਕੇ?
ਹਾਂਜੀ, ਹਾਂਜੀ।
ਤੇ ਕੌਣ ਨਾਲ ਨਾਲ ਹੋਰ ਕੌਣ ਕੌਣ ਮਦਦ ਤੁਹਾਡੇ ਨਾਲ ਹੁੰਦਾ ਕਿ ਇਕੱਲੇ ਕਰਦੇ ਹੋ?
ਨਹੀਂ, ਮੇਰੀ ਭਾਬੀ ਜੀ ਆ, ਬਹੁਤ ਵਧੀਆ ਮਾਵਾਂ ਵਰਗੀ ਆ। ਮੈਂ ਉਹਨਾਂ ਦਾ thank you, ਦਿਲੋਂ ਧੰਨਵਾਦ ਕਰਨਾ ਚਾਹੁੰਦੀ ਆ, ਕਿਉਂਕਿ ਅੱਜ ਕੱਲ੍ਹ ਦੀਆਂ ਭਰਜਾਈਆਂ ਕਿਸੇ ਦੀਆਂ ਨਹੀਂ ਜੇ ਕਰਦੀਆਂ। ਸਾਡੀ ਭਰਜਾਈ ਬਹੁਤ ਕਰਦੀ ਆ। ਇੱਕ ਉਹ ਮੇਰੇ ਨਾਲ ਹੈਲਪ ਪੂਰੀ ਕਰਾਉਂਦੇ ਨੇ, ਜਿਵੇਂ ਮਦਰ ਕਰਾਉਂਦੇ ਆ, ਉਵੇਂ ਮੇਰੀ ਮਤਲਬ ਭਰਜਾਈ ਜੀ ਕਰਾਉਂਦੇ ਆ। ਤੇ ਮੇਰਾ ਦਿਲੋਂ ਉਹਨਾਂ ਦਾ ਸਲੂਟ ਆ ਆਪਣੀ ਭਰਜਾਈ ਨੂੰ।
ਅੱਛਾ, ਤੇ ਜਿਹੜੀਆਂ ਇੱਕ ਆਖਰੀ ਸਵਾਲ ਹੈ ਕਿ ਤੁਸੀਂ ਆਏ ਹੋ, ਤੁਸੀਂ ਜਿਸ ਤਰ੍ਹਾਂ ਕਹਿੰਦੇ ਹੋ ਕਿ ਕੁੜੀਆਂ ਅੱਜ ਕੱਲ੍ਹ ਦੀਆਂ ਰਹਿੰਦੀਆਂ ਟੈਨਸ਼ਨ 'ਚ ਰਹਿੰਦੀਆਂ, ਬਾਹਰ ਨਹੀਂ ਨਿਕਲਦੇ, ਤੁਸੀਂ ਕਿਹਾ ਉਹਨਾਂ ਨੂੰ ਬਾਹਰ ਨਿਕਲਣਾ ਚਾਹੀਦਾ। ਇੱਕ ਹੋਰ ਗੱਲ ਹੈ ਕਿ ਜਿਹੜੇ ਪਿੰਡ ਦੀਆਂ ਨੇ ਜ਼ਿਆਦਾਤਰ, ਜੇ ਪਿੰਡ ਦੀ ਗੱਲ ਕਰੀਏ, ਤੁਸੀਂ ਪਿੰਡੋਂ ਉੱਠੇ ਹੋ, ਪਿੰਡ ਦੀਆਂ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ? ਜੇ ਸ਼ਹਿਰ ਦੀਆਂ ਕੁੜੀਆਂ ਤਾਂ ਵੈਸੇ ਨਹੀਂ ਨਿਕਲਦੀਆਂ, ਉਹ ਗੱਲ ਵੱਖਰੀ ਹੈ, ਤੁਸੀਂ ਕਿਹਾ ਉਹ ਵੀ ਨਿਕਲਣਗੇ, ਪਰ ਪਿੰਡ ਦੀ ਕੁੜੀਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਪਿੰਡ ਤੋਂ ਉੱਠ ਕੇ ਆਏ ਹੋ।
ਪਿੰਡ ਦੀਆਂ ਕੁੜੀਆਂ ਇਹ ਆ, ਇੱਕ ਤਾਂ ਸਾਨੂੰ ਲਾਗੇ ਬੰਨੇ ਵਾਲੇ ਮਾਰਦੇ ਆ, ਉਹ ਨਹੀਂ, ਮੈਨੂੰ ਵੀ ਕਹਿੰਦੇ ਸੀ, ਉਹ ਨਹੀਂ, ਤੂੰ ਇਹ ਨਾ ਕੰਮ ਕਰ, ਇਹ ਨਹੀਂ ਵਧੀਆ, ਭਈਏ ਲਾਂਦੇ ਆ, ਉਹ ਜੇ ਆ। ਮੈਂ ਭਈਏ ਲਾਂਦੇ, ਅਸੀਂ ਕਿਹੜਾ ਦੋ ਨੰਬਰ ਦਾ ਕੰਮ ਕਰਨਾ ਜਾਂ ਚੋਰੀ ਕਰਨੀ? ਕਰਨੀ ਤੇ ਮਿਹਨਤ ਆ। ਅੱਜ ਮੈਂ 2:30 ਵਜੇ ਦੀ ਉੱਠੀ ਆ, ਮਿਹਨਤ ਕੀਤੀ ਆ, ਇੱਥੇ ਆਈ ਆ, ਆਪਣਾ ਚਲਾਣ ਡਈ ਆ। ਘਰ ਜਾ ਕੇ ਅਰਮਾਨ ਨਾਲ ਸੋਣਾ, ਕੋਈ ਟੈਨਸ਼ਨ ਤੇ ਨਹੀਂ ਨਾ। ਤੇ ਇਸ ਕਰਕੇ ਜੋ ਕਹਿੰਦਾ ਕਹਿਣ ਦੋ, ਬਸ ਇਹ ਆ ਵੀ ਬਾਹਰ ਨਿਕਲੋ।
ਜੀ, ਧੰਨਵਾਦ। ਤੇ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਭੈਣ ਦੇ ਨਾਲ ਕਿ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਲੜਕੀਆਂ ਨੂੰ ਜਿਹੜੀਆਂ ਨੇ ਕਿ ਅਕਸਰ ਜੇ ਮੈਂ ਨਿਕਲ ਸਕਦੀ ਹਾਂ, ਤੁਸੀਂ ਕਿਉਂ ਨਹੀਂ ਨਿਕਲਦੇ? ਆਸੇ ਪਾਸੇ ਦੇ ਲੋਕੀ ਜ਼ਰੂਰ ਮਾਰ ਦਿੰਦੇ ਨੇ ਗੱਲਾਂ ਕਰਕੇ ਕਿ ਤੂੰ ਕਿੱਦਾਂ ਕਰੇਂਗੀ, ਇਹ ਆ, ਉਹ ਆ, ਪਰ ਲੜਕੀਆਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਪਿੱਛੇ ਨਹੀਂ ਨੇ, ਅੱਗੇ ਨੇ, ਮੁੰਡਿਆਂ ਦੇ ਨਾਲ ਬਰਾਬਰ ਦੇ ਕੰਮ ਕਰ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਭੈਣ ਵੱਲੋਂ ਜਿਹੜਾ ਇੱਕ ਸਾਗ ਜਿਹੜਾ ਘੋਟਿਆ, 2 ਵਜੇ ਤੋਂ ਲੈ ਕੇ ਜਿਹੜਾ ਸਾਗ ਹੈ ਕਿ ਬਣਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਹੈ। ਕਿੰਨਾ ਲੰਮਾ ਸਮਾਂ ਇਹ ਸਾਗ ਨੂੰ ਬਣਦਿਆਂ ਨੂੰ ਲੱਗਦਾ ਹੈ। ਫਿਰ ਇਹ ਜਿਹੜਾ ਸਾਗ ਹੈ ਕਿ ਸਪੈਸ਼ਲ ਜਿਹੜੇ ਸ਼ਹਿਰੀ ਨਿਵਾਸੀ ਨੇ, ਸ਼ਹਿਰੀ ਲੋਕੀ ਨੇ, ਜਿਹੜੇ ਕਿ ਰਣਜੀਤ ਐਵਨਿਊ ਅਕਸਰ ਹੀ ਵੈਸਟਰਨ ਚੀਜ਼ਾਂ ਖਾਣ ਨੂੰ ਆਉਂਦੇ ਨੇ, ਉਹਨਾਂ ਲਈ ਇਹ ਬਣਾਇਆ ਜਾਂਦਾ। ਇਹ ਬਹੁਤ ਵਧੀਆ ਗੱਲ ਹੈ। ਦੇਸੀ ਘਿਓ ਪਾ ਕੇ ਮੱਕੀ ਦੀ ਰੋਟੀ ਦੇ ਨਾਲ ਨਾਲ ਮਿਰਚਾਂ ਦੇ ਨਾਲ ਨਾਲ ਗੁੜ ਵੀ ਦਿੱਤਾ ਜਾਂਦਾ ਭੈਣ ਵੱਲੋਂ ਤੇ ਇਹ ਚੀਜ਼ ਤਿਆਰ ਕੀਤੀ। ਇਹ ਇੱਕ ਪ੍ਰੇਰਨਾ ਨੇ ਉਹਨਾਂ ਲੜਕੀਆਂ ਦੀ, ਜਿਹੜੀ ਕਿ ਲੜਕੀਆਂ ਅਕਸਰ ਘਰ 'ਚ ਰਹਿੰਦੀਆਂ, ਬਾਹਰ ਨਹੀਂ ਨਿਕਲਦੀਆਂ, ਖਾਸ ਕਰ ਪਿੰਡ ਦੀਆਂ ਲੜਕੀਆਂ, ਕਿਉਂਕਿ ਇਹ ਵੀ ਲੜਕੀ ਜਿਹੜੀ ਹੈ, ਇਹ ਵੀ ਧੀ ਹੈ, ਪਿੰਡ ਤੋਂ ਉੱਠ ਕੇ ਆਈ। ਅਸੀਂ ਆਸ ਕਰਦੇ ਹਾਂ ਤੁਸੀਂ ਇਸ ਭੈਣ ਤੋਂ ਜ਼ਰੂਰ ਮੋਟੀਵੇਟ ਹੋਵੋਗੇ ਤੇ ਲੜਕੀਆਂ ਜਿਹੜੀਆਂ ਨੇ ਅੱਗੇ ਸਮਾਜ ਦੇ ਵਿੱਚ ਵਧਣਗੀਆਂ। ਮੈਨੂੰ ਦਿਓ ਇਜਾਜ਼ਤ, ਵਰਸ਼ਿਪ ਸਿੰਘ ਕੰਵਲ, the city headline, Amritsar.